ਹਾਂਜੀ, ਗੁੱਡ ਮਾਰਨਿੰਗ ਜੀ, ਕਿੱਦਾਂ ਜੀ? ਆਪਣੇ ਗੈਸਟ ਆ ਚੁੱਕੇ ਨੇ। ਆਹ ਪਿਆ ਆਪਣੇ ਗੈਸਟ ਦਾ ਸੂਟਕੇਸ। ਜਿੱਦਾਂ ਕੱਲ੍ਹ ਤੁਹਾਨੂੰ ਬਲੌਗ 'ਚ ਦੱਸਿਆ ਸੀ, ਆਪਣੇ ਗੈਸਟ ਆ ਰਹੇ ਨੇ ਤੇ ਗੈਸਟ ਕੁਛ ਦਿਨ ਆਪਣੇ ਕੋਲੇ ਰੁਕਣਗੇ। 2 ਦਿਨ ਹੋ ਗਏ ਮੀਂਹ ਪੈ ਰਿਹਾ ਬਹੁਤ ਜ਼ਿਆਦਾ ਤੇ ਅੱਜ ਕੱਪੜੇ ਕੁੱਪੜੇ ਸਾਰੇ ਧੋਤੇ ਮੈਂ। ਇੰਨੇ ਕੱਪੜੇ ਧੋਤੇ ਵੀ ਕੱਪੜੇ ਪਾਉਣ ਨੂੰ ਥਾਂ ਨਹੀਂ। ਐਕਟਿਵਾ 'ਤੇ ਵੀ ਪਾਏ, ਜੋਤ ਦੀ ਸਾਈਕਲ 'ਤੇ ਵੀ ਪਾਏ, ਕੁਛ ਕੋਠੇ 'ਤੇ ਪਾਏ ਹੋਏ ਨੇ। ਸ਼ਾਮ ਹੋ ਗਈ ਆ, ਵੱਜ ਗਏ ਆ 6, 6:30। ਸ਼ਾਮ ਵੀ ਕਦੇ ਰਾਤ ਹੀ ਹੋ ਗਈ ਆ। ਜਾ ਕੇ ਮੈਂ ਕੱਪੜੇ ਲੈ ਕੇ ਆਉਂਦੀ ਹਾਂ ਕੋਠੇ ਤੋਂ। ਤਾਰ ਲਾ ਫਿਰ, ਕਿਆ ਬਾਤ ਆ, ਅੱਜ ਤਾਂ ਤਾਰੇ ਵੀ ਨਿਕਲ ਆਏ, ਸ਼ੁਕਰ ਆ ਰੱਬ ਦਾ। ਆਏ ਹੈ, ਗਿੱਲਾ ਹੀ ਗਿੱਲਾ ਹੋਇਆ ਪਿਆ। ਆਹ ਹਜੇ ਪਾਣੀ ਖੜਾ ਹੈ ਕੋਠੇ ਤੇ। 2 ਦਿਨ ਦਾ ਬਹੁਤ ਮੀਂਹ ਪੈ ਰਿਹਾ, ਬਹੁਤ ਜ਼ਿਆਦਾ। ਤਾਰਾ ਇੱਕੋ ਹੀ ਦਿਸ ਰਿਹਾ, ਹੋਰ ਤਾਰੇ ਨਹੀਂ ਦਿਸ ਰਹੇ, ਇੱਕੋ ਹੀ ਤਾਰਾ ਦਿਸ ਰਿਹਾ ਸਿਰਫ। ਮੈਂ ਕਿਹਾ ਚੱਲ ਕੱਪੜੇ ਤਾਰ ਲਿਆਵਾਂ ਮੈਂ। ਸਾਰਾ ਗਿੱਲਾ ਪਿਆ, ਗਲੀਆਂ ਗੁਲੀਆਂ ਸਭ ਗਿੱਲੀਆਂ ਪਈਆਂ ਨੇ। ਮੀਂਹ ਦੇ ਵਿੱਚ ਬੁਰੀ ਹਾਲਤ ਹੋ ਜਾਂਦੀ ਹੈ ਜਦੋਂ ਜ਼ਿਆਦਾ ਮੀਂਹ ਪੈਂਦਾ ਨਾ, ਚਿੱਕੜ ਚਿੱਕੜ ਹੋ ਜਾਂਦਾ। ਮੈਂ ਕਿਹਾ ਚੱਲ ਤਾਰ ਲੈਂਦੀ ਹਾਂ, ਹੈਗੇ ਤਾਂ ਬਹੁਤ ਗਿੱਲੇ ਹੀ ਨੇ, ਜੇ ਮੀਂਹ ਆ ਗਿਆ ਫਿਰ ਭਿੱਜ ਜਾਣਗੇ ਸਾਰੇ। ਥੋੜ੍ਹਾ ਚਿਰ ਪਹਿਲੇ ਹੀ ਪਾਏ ਸੀ ਮੈਂ, ਸਵੇਰ ਦੀ ਲੱਗੀ, ਸਵੇਰ ਦੀ ਲੱਗੀ, ਮੈਨੂੰ 4:30 ਹੋ ਗਏ। 4:30 ਵਜੇ ਕੱਪੜੇ ਧੋ ਕੇ ਹਟੀ ਹਾਂ ਮੈਂ। ਜਿਉਂ ਲੱਗੀ ਧੋਣ, ਬਸ ਹੋ ਗਈ। ਇਹਨਾਂ ਨੂੰ ਇੱਥੇ ਖਿਲਾਰ ਦਿੰਦੇ ਹਾਂ। ਹੁਣ ਰੈਕ 'ਤੇ ਤਾਂ ਥਾਂ ਹੈ ਨਹੀਂ ਗਾ ਪਾਉਣ ਨੂੰ, ਇੱਥੇ ਸੁੱਕ ਸੱਕ ਜਾਣਗੇ। ਸਵੇਰੇ ਹੀ ਜੋਤ ਨੇ ਟੈਂਟ ਹਾਊਸ ਕੱਢਿਆ ਸੀ ਆਪਦਾ, ਤੇ ਹੁਣ ਆਹ ਵਾਲੀ ਚਾਦਰ ਇਹ 'ਤੇ ਪਾ ਦਿੰਦੇ ਹਾਂ। ਕਰ ਵੀ ਕੀ ਸਕਦੇ ਆ, ਚਾਦਰ ਇਹ 'ਤੇ ਪਾਤੀ ਆ, ਸਿਰਹਾਣੇ ਸਰਹੂਣੇ ਇੱਥੇ ਖਿਲਾਰ ਦਿੰਦੇ ਆ ਕਿਸੇ ਨਾ ਕਿਸੇ ਚੀਜ਼ ਦੇ ਉੱਤੇ। ਇੱਕ ਤਾਂ ਆਪਣੇ ਪਾਸਾ ਇੱਧਰ ਵਾਲਾ ਨੀਵਾਂ ਨਾ ਜ਼ਿਆਦਾ, ਵੈਸੇ ਤਾਂ ਲੁਧਿਆਣੇ 'ਚ ਪਾਸਾ ਉੱਚਾ ਵੀ ਆ, ਤਾਂ ਵੀ ਲੁਧਿਆਣੇ 'ਚ ਤਾਂ ਥੋੜ੍ਹਾ ਜਿਹਾ ਮੀਂਹ ਪਵੇ ਘਰਾਂ 'ਚ ਪਾਣੀ ਆ ਹੀ ਜਾਂਦਾ, ਕਿਉਂਕਿ ਮੈਂ ਸਾਰੇ ਲੁਧਿਆਣੇ 'ਚ ਘੁੰਮ ਲਈ ਆ।
ਹਰ ਗਲੀ ਮੁਹੱਲੇ 'ਚ ਰਹਿ ਕੇ ਆਈ ਹਾਂ ਮੈਂ, ਪਰ ਇਹੀ ਕੁਝ ਦੇਖਦੀ ਹਾਂ ਮੈਂ। ਆਹ ਢਾਬੇ ਵਾਲਿਆਂ ਦੇ ਕੱਪੜੇ ਪਏ ਸੀ, ਮੈਨੂੰ ਇੰਨੀ ਜ਼ਿਆਦਾ ਟੈਨਸ਼ਨ ਸੀ ਨਾ, ਮੈਂ ਕਿਹਾ ਵੀ ਜੇ ਪਾਣੀ ਅੰਦਰ ਆ ਗਿਆ। ਇਹ ਸਾਰਾ ਹੀ ਨਵਾਂ ਮਾਲ ਆ ਉਹਨਾਂ ਦਾ। ਇਹ ਦੇਖੋ, ਹੈ ਕੋਟ ਕਾਟ ਸਾਰੇ ਜਾਕਟਾਂ ਨਵੀਆਂ ਸੇਲ ਕਰਨ ਵਾਸਤੇ ਲੈ ਕੇ ਆਉਂਦੇ ਨੇ। ਮੈਨੂੰ ਟੈਨਸ਼ਨ ਸੀ ਵੀ ਜੇ ਪਾਣੀ ਅੰਦਰ ਆ ਗਿਆ, ਤੁਹਾਨੂੰ ਪਤਾ ਹੀ ਹੈ ਪਾਣੀ ਜਦੋਂ ਵੀ ਅੰਦਰ ਆਉਂਦਾ ਪੌੜੀਆਂ ਤੱਕ ਉਹ ਤੱਕ ਜਾਂਦਾ ਤੇ ਇਹਨਾਂ ਦਾ ਮਾਲ ਨੂੰ ਰੰਗ ਲੱਗ ਜਾਣੇ ਨੇ। ਮੈਂ ਕਿਹਾ ਸੀ ਵੀ ਭਾਜੀ ਚੱਕ ਲਓ, ਮੈਂ ਕੱਲ੍ਹ ਵੀ ਕਿਹਾ ਸੀ ਵੀ ਚੱਕ ਲਓ, ਜਾਂ ਤਾਂ ਇਹਦੇ ਥੱਲੇ ਦੋ ਦੋ ਚਾਰ ਚਾਰ, ਮੈਂ ਕਿਹਾ ਇੱਟਾਂ ਦੇ ਦਿਓ। ਉਹ ਕਹਿੰਦੇ ਸੀ ਅਸੀਂ ਚੱਕ ਲਾਂਗੇ, ਪਰ ਉਹਨਾਂ ਨੇ ਮੇਰੀ ਗੱਲ ਨੂੰ ਗੌਰਿਆ ਨਹੀਂ, ਅਣਗਹਿਲੀ ਜਿਹੀ ਕਰਤੀ ਆ। ਮੈਂ ਕਿਹਾ ਚੱਲ ਆਪੇ ਚੱਕ ਲੈਣਗੇ ਜਦੋਂ ਚੱਕਣਾ ਹੋਊਗਾ। ਜਦੋਂ ਧੋਤਾ ਧੱਤ ਕੇ ਨਾ ਸਾਰੇ ਕੋਟ ਕਾਟ ਧੋਤੇ, ਮੀਂਹ ਨੇ ਧੋ ਦੇਣੇ ਨੇ, ਫਿਰ ਚੱਕਣਗੇ ਇਹ। ਭਿੱਜੇ ਹੋਏ ਤਾਂ ਖਰੀਦਣੇ ਵੀ ਨਹੀਂ ਕਿਸੇ ਨੇ, ਮੀਂਹ ਦੇ ਗੰਦੇ ਪਾਣੀ 'ਚ ਜਦੋਂ ਧੋਤੇ ਗਏ। ਚਾਹੇ ਕੰਨੇ ਹੀ ਧੋ ਦੋ, ਇੱਕ ਵਾਰ ਕੱਪੜੇ ਨੂੰ ਧੋ ਪੈ ਜੇ ਨਾ, ਕੱਪੜਾ ਫਿਰ ਨਵਾਂ ਨਹੀਂ ਰਹਿੰਦਾ, ਕਿਸੇ ਨੇ ਖਰੀਦਣਾ ਵੀ ਨਹੀਂ ਫਿਰ। ਮੈਂ ਲੱਗੀ ਸੀ ਦੁੱਧ ਤੱਤਾ ਕਰਨ ਜੋਤ ਦਾ, ਮੈਂ ਕਿਹਾ ਚੱਲ ਸ਼ੀਸ਼ੀ ਦੇ ਦੇਵਾਂ ਇੱਕ ਵਾਰ ਬਣਾ ਕੇ ਮੈਨੂੰ। ਬਸ ਹੁਣ ਥੋੜ੍ਹਾ ਜਿਹਾ ਚਿਰ ਮੈਂ ਕਰੂੰਗੀ ਰੈਸਟ, 2-3 ਘੰਟੇ, ਕਿਉਂਕਿ ਕਾਕਾ ਵੀ 9:30, 10 ਵਜੇ ਆਉਂਦਾ। ਤੇ ਹੁਣ ਬਸ ਸ਼ੀਸ਼ੀ ਦੇ ਕੇ ਜਦੋਂ ਘੰਟਾ ਡੇਢ ਘੰਟਾ ਲੇਟੂੰਗੀ ਰੈਸਟ ਕਰਕੇ, ਉਸ ਤੋਂ ਬਾਅਦ ਥੱਕ ਗਈ ਆਂ, ਮੇਰੇ ਜੋੜਾਂ 'ਚ ਬਹੁਤ ਦਰਦ ਹੋ ਰਿਹਾ। ਮੈਂ 2-3 ਵਜੇ ਦਾ ਪਾਣੀ ਹੱਥ ਪਾਇਆ, 2 ਵਜੇ, ਠੀਕ 2 ਵਜੇ ਲੱਗੀ ਸੀ ਕੱਪੜੇ ਧੋਣ ਮੈਂ। 2 ਵਜੇ ਤੋਂ ਲਾ ਕੇ 4:30 ਵਜੇ ਮੈਂ ਕੱਪੜੇ ਧੋ ਕੇ ਹਟੀ ਹਾਂ। ਕੱਪੜੇ ਹੋਈ ਬਹੁਤ ਪਏ ਸੀ, ਮੈਂ ਕੀ ਕਰਦੀ? 3 ਦਿਨ ਹੋ ਗਏ ਸੀ, ਆਹ ਟਾਵਲ ਵੀ ਗਿੱਲਾ ਹੋਣਾ ਹੀ ਆ, ਸੁੱਕਣੇ ਪਾ ਦੇਣੀ ਇੱਥੇ, ਮੈਂ ਕੀ ਕਰਾਂ ਇਹਨੂੰ? ਇਹ ਰਸੋਈ ਵਾਲਾ ਟਾਵਲ ਵੀ ਨਾ ਮੇਰਾ ਬਹੁਤ ਗੰਦਾ ਹੋਇਆ ਪਿਆ ਸੀਗਾ। ਰਸੋਈ 'ਚ ਦੋ ਟਾਵਲ ਰੱਖੇ ਨੇ, ਇੱਕ ਹੋਰ ਟਾਵਲ ਆ ਰਸੋਈ ਵਾਲਾ, ਉਹ ਟਾਵਲ ਆ, ਅੱਛਾ ਠੀਕ ਆ, ਉਹ ਬਾਹਰ ਇੱਕ ਟਵਾ ਦੇ ਪਾਇਆ, ਮੈਂ ਭੁੱਲ ਗਈ ਆ। ਉਹ ਰੈੱਡ ਜੋ ਵੀ ਰਸੋਈ ਵਾਲਾ, ਮੈਂ ਰਸੋਈ 'ਚ ਰੱਖਦੀ ਹੁੰਦੀ ਆ। ਆ ਪਿਆ। ਇਹਦਾ ਥੋੜ੍ਹਾ ਜਿਹਾ ਅੱਠ 'ਚ ਆ, ਪਰ ਸੁੱਕਿਆ ਨਹੀਂ ਪੂਰਾ। ਇੱਕ ਟਾਵਲ ਵੀ ਨਹੀਂ ਸੀ, ਆਹ ਵੀ ਟਾਵਲ, ਆਹ ਵੀ ਟਾਵਲ ਹੈ, ਇੱਕ ਆਹ ਟਾਵਲ ਆ ਤੇ ਇੱਕ ਰਸੋਈ ਵਾਲਾ। ਸਾਰੇ ਟਾਵਲ ਧੋਣ ਨੂੰ ਪਏ, ਉਹ ਵੀ ਗਿੱਲਾ ਹੀ ਟੰਗਿਆ ਹੋਇਆ। ਮੈਂ ਕਿਹਾ ਆਪੇ ਸੁੱਕ ਜੂ ਹਵਾ ਹੁਵਾ ਲੱਗ ਕੇ। ਮੇਰੀ ਕੁੜੀ ਨੇ ਕਲੇਅ ਦੀਆਂ ਗੋਲੀਆਂ ਬਣਾ ਬਣਾ ਰੱਖੀਆਂ। ਜਿੱਥੇ ਦੇਖੋ ਨਾ ਸਾਡੇ ਘਰ 'ਚ ਕਲੇਅ ਹੀ ਕਲੇਅ ਪਈ ਆ, ਕਲੇਅ ਹੀ ਮਿਲੂਗੀ ਤੁਹਾਨੂੰ, ਹੋਰ ਨਹੀਂ ਕੁਛ ਮਿਲਦਾ।